ਲੈ ਵੀ ਸਵੇਰ ਦਾ ਟਾਈਮ ਆ, ਆਪਾਂ ਸ਼ੁਰੂ ਕਰਦੇ ਆ ਇਹਨਾਂ ਤੋਂ। ਆਜੋ, ਚਲੋ ਚਲੋ ਚਲੋ। 3 6 1, ਆਜਾ ਗੁੱਡੀ। ਤੇ ਇਦੂੰ ਅਗਲਾ ਕੰਮ ਆ ਜਿਹੜਾ, ਮੱਛਰ ਬਾਹਲਾ ਹੋ ਜਾਂਦਾ ਇਸ ਵੇਲੇ ਭੈਣ ਚੋਦ ਨਾ। S400 ਇਹਨੇ ਨਹੀਂ ਕੋਈ ਚਿੜੀ ਜਨੌਰ ਬਹਿਣ ਦੇਣੀ, ਕੋਈ ਡੱਡੀ ਨਾ ਮੱਛੀ। ਬਹੁਤ ਮੱਛਰ ਆ ਭੈਣ ਚੋਦ ਨਾ। ਕਨਸੈਪਟ ਤਾਂ ਧੂਈ ਵਾਲਾ ਵੀ ਠੀਕ ਆ, ਪਰ ਆਹ ਕੇਰਾਂ ਕੇਰਾਂ ਆਹ ਬਹੁਤ ਵਧੀਆ ਜੁਗਾੜ ਆ। ਲੈ ਕੇ ਨਾ ਪੱਪੇ ਤੋਂ 10 ਦੀ ਤੇ ਆਹ ਲਾ ਦੇ ਮੱਛਰ ਵਾਲੀ। ਤੇ ਹੁਣ ਮਿੰਟ ਇੱਕ ਹੀ ਬਸ, 1 ਮਿੰਟ ਬਹੁਤ ਆ ਇਹਨਾਂ ਨੂੰ, ਬਹੁਤ ਆ ਨਾ 1 ਮਿੰਟ ਤੈਨੂੰ। ਇਹਨਾਂ ਨੂੰ ਪਾਉਣਾ ਮੈਂ ਪੱਠਾ ਨੀਰਾ। ਤੇ ਆ ਭੱਦ ਭੇੜੇ ਉੱਗਰੇ ਆ। ਤੇ ਇੱਕ ਚੀਜ਼ ਤੁਹਾਨੂੰ ਮੈਂ ਹੋਰ ਵਿਖਾਉਣਾ। ਪਹਿਲਾਂ ਤਾਂ ਸਾਰਿਆਂ ਨੂੰ ਗੁੱਡ ਮਾਰਨਿੰਗ ਤੇ ਲਵ you ਆ, ਤੇ ਸਾਰੇ ਭਰਾ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। 1000 ਕੁ ਚੈਨਲ, 1000 ਕੁ ਸਬਸਕ੍ਰਾਈਬਰ ਆਪਾਂ ਨੂੰ ਜ਼ਰੂਰੀ ਚਾਹੀਦਾ ਹੁੰਦਾ। ਤੇ ਮੇਰੇ ਭਰਾ ਇੰਨੀ ਕੁ ਹਿੰਮਤ ਮਾਰ ਦਿਓ, ਜਿੱਥੇ ਇੰਨਾ ਕਰਤਾ ਨਾ ਤੇ ਉੱਥੇ ਇੰਨਾ ਕੁ ਵੀ ਕਰ ਦਿਓ। ਤੇ ਇਹ ਮੈਂ ਇੱਥੇ ਕੱਛੂ ਕੇ ਖੇਤੋਂ ਲਿਆਇਆ ਸੀ ਖੁੰਬ, ਖੁੰਬ ਸੀਗੀ ਅਜੇ ਬੀ ਵਾਲੀ। ਇਹ ਹੁਣ ਮੈਂ ਨਾ ਇੱਥੇ ਖਿਲਾਰਤੀ ਸਾਰੇ। ਤੇ ਇਹਨੂੰ ਹਜੇ ਮੈਂ ਟਰਾਇਲ ਹੀ ਹੈ ਇਹਦਾ। ਇਹਨੂੰ ਮੈਂ ਥੋੜ੍ਹੀ ਜਿਹੀ ਅੱਜ ਧੁੱਪ ਲਵਾ ਕੇ ਨਾ ਤੇ ਉੱਥੇ ਆਪਣਾ ਜਿਹੜੀਆਂ ਗੱਠਾਂ ਦੇ ਉੱਤੇ ਪਾ ਕੇ ਇਹਨਾਂ ਨੂੰ ਛਿੜਕ ਖਿਲਾਰ ਕੇ ਐਂ ਵੀ ਤੇ ਉੱਤੇ ਮਾੜੀ ਮਾੜੀ ਪਰਾਲੀ ਜਿਹੀ ਪਾ ਦੂੰਗਾ, ਫੇਰ ਵੇਖੀ ਉੱਗਰਦਾ। ਲੈ ਤੁਹਾਨੂੰ ਇੱਕ ਚੀਜ਼ ਵਿਖਾਉਣਾ ਕੰਮ ਦੀ, ਬਹੁਤਿਆਂ ਦੇ ਤਾਂ ਕੰਮ ਦੀ ਆ, ਬਹੁਤਿਆਂ ਦੇ ਹੈ ਨਹੀਂ ਕੰਮ ਦੀ। ਕੱਦੂ ਦੀ ਵੱਲ ਪਹਿਲਾਂ ਦੀ ਲੱਗੀ ਆ ਇਹ, ਤੇ ਰਫਤਾਰ ਇਹਨੇ ਹੁਣ ਫੜੀ ਆ। ਅਗੇਤਰੇ ਕੱਦੂ ਤਾਂ ਕੱਦੂ ਹੀ ਕੱਦੂ ਹੋ ਜਾਂਦੇ ਆ, ਪਰ ਪਛੇਤਰੇ ਕੱਦੂ ਹੁਣ ਚੱਲਣਗੇ। ਇੱਧਰ ਵੇਖ, ਐ ਇਹਦਾ ਗਾਈਆਂ ਨੇ ਨਾ ਮਧੋਲ ਘਚੋਲ ਜੇ ਦਿੱਤਾ। ਖੜਾ ਕਿ ਨਹੀਂ ਲਿਸ਼ਕ ਲਿਸ਼ਕ ਕਰਦਾ। ਕੀ ਆ ਭਲਾ ਇਹ?
ਇਹ ਆ ਦਵਾਈ ਦਰਦਾਂ ਦੀ। ਤੇ ਇੱਥੇ ਆਪਣੀ ਸੀਗੀ ਸਬਜ਼ੀ, ਤੇ ਇੱਥੇ ਹੁਣ ਫੇਰ ਤਿਆਰੀ ਆਪਣੀ ਸਬਜ਼ੀ ਦੀ ਆ। ਤੇ ਇੱਥੇ ਮੈਂ ਵੱਲਾਂ ਵੁੱਲਾਂ ਲਾਈਆਂ ਸੀਗੀਆਂ ਵੇ, ਜੇ ਇਹ ਉਦੋਂ ਵੀ ਉੱਗਰੇ ਨਹੀਂਗੇ ਤੇ ਸਾਰਾ ਹੁਣ ਇੱਥੇ ਮੈਂ ਪਾਲਕ ਵੱਢ ਕੇ ਰੱਖੀ ਸੀਗੀ, ਉਹ ਝਾੜੀ ਤਾਂ ਗਈ ਨਹੀਂ ਗੀ, ਮੀਂਹ ਮੂੰਹ ਆ ਗਿਆ ਸੀ, ਸਾਰੀ ਪਾਲਕ ਉੱਗਰੇ। ਮੈਂ ਕਿਸੇ ਦੁਕਾਨਦਾਰ ਤੋਂ ਬੀਜ ਲੈਣ ਗਿਆ ਸੀਗਾ ਤੇ ਉਹ ਆਂਦਾ ਵੀ ਪਾਲਕ ਦੀ ਤਾਂ ਰੁੱਤ ਨਹੀਂ ਗੀ ਹੁਣ। ਪਰ ਮੇਰੇ ਹਿਸਾਬ ਨਾਲ ਜਦੋਂ ਤਰੇਲ ਪੈਣ ਲੱਗ ਪੈਂਦੀ ਉਦੋਂ ਰੁੱਤ ਹੀ ਰੁੱਤ ਹੁੰਦੀ ਆ। ਤੇ ਦੂਜੀ ਗੱਲ ਕੀ ਕੀਤੀ ਆ, ਮੈਂ ਸਾਰੇ ਘਰੇ ਸਰ੍ਹੋਂ ਦਾ ਛਿੱਟਾ ਦੇਤਾ। ਵੈਸੇ ਤਾਂ ਇਹ ਚੀਜ਼ ਮੈਂ ਹਰ ਸਾਲ ਹੀ ਕਰਦਾ। ਤੇ ਸਰ੍ਹੋਂ ਊਂ ਹੀ ਘਰੇ ਬਥੇਰੀ ਝੜ ਝੁੜ ਜਾਂਦੀ ਆ ਉੱਗਰ ਕੇ, ਸੁੱਖ ਨਾਲ ਘਰ ਵਾਹਵਾ ਖੁੱਲ੍ਹਾ ਆਪਣਾ। ਆਹ ਉੱਗਰੀ ਆਉਂਦੀ ਹੈ ਨਾ, ਇਹ ਮਾੜੀ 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 ਇਹਦੇ ਚ ਉੱਗਰ ਆਊਗੀ ਸਾਰੇ ਚ। ਇੱਥੇ ਵਾਧੂ ਸੀ ਪਿਛਲੀ ਵਾਰੀ, ਆਰਾਮ ਦੀਆਂ ਬੱਕਰੀਆਂ ਖਾ ਗਈਆਂ। ਤੇ ਬਾਈ ਗੇਤਰੀ ਖਾਣ ਪੀਣ ਜੋਗਰੀ ਹੋ ਜਾਂਦਾ ਵਿਰਲਾ ਵਿਰਲਾ ਬੂਟਾ ਵੀ, ਤੇ ਇੰਨੇ ਨਾਲ ਹੀ ਸਾਗ ਬਣ ਜੂਗਾ, ਕੰਮ ਚੱਲ ਜੂਗਾ। ਤੇ ਬਾਬੇ ਦੀ ਕਿਰਪਾ ਨਾਲ ਆਪਾਂ ਚੂਚੇ ਲਏ ਆ, ਉਦੋਂ ਨੂੰ ਇਹ ਵੀ ਆਂਡੇ ਉਂਡੇ ਲਾਉਣ ਲੱਗ ਪੈਣਗੇ। ਤੇ ਇੱਕ ਸਲਾਹ ਤੁਹਾਡੇ ਨਾਲ ਹੋਰ ਆ ਵੀ ਮੇਰਾ ਇਰਾਦਾ ਇਹ ਆ ਵੀ 100 ਕੁ ਜਿਹੜੀ ਕੁਕੜੀ ਆ ਬੱਚਾ ਲੈ ਕੇ ਪਾਲ ਲਾਂ। ਕੀ ਮੈਂ ਕਰ ਸਕਦਾ ਕਿ ਨਹੀਂ ਕਰ ਸਕਦਾ? ਡਿਊਟੀ ਆ ਛੱਡਣ ਛੁੱਡਣ ਦੀ, ਉਹ ਮੈਂ ਡਿਊਟੀ ਪੂਰੀ ਨਿਭਾ ਦਿੰਦਾ। ਤੇ ਕਿਤੇ ਮਾੜੀ ਮੋਟੀ ਯਾਰ ਅਣਗਹਿਲੀ ਹੋ ਜਾਂਦੀ ਆ, ਉੱਦਾਂ ਹੀ ਭੈਣ ਚੋ ਸਿਆਪਾ ਪੈ ਜਾਂਦਾ। ਪਰ ਐਤਕੀ ਮੇਰਾ ਇਰਾਦਾ ਇਹ ਆ ਵੀ ਉਹ ਵੀ ਡਿਊਟੀ ਆਪਾਂ ਅਣਗਹਿਲੀ ਖਤਮ ਹੀ ਕਰ ਦੇਣੀ ਹੈ ਜਮਾਂ, ਅਣਗਹਿਲੀ ਕਰਨੀ ਨਹੀਂ। ਤੇ ਪਹਿਲਾਂ ਮੈਨੂੰ ਇੱਕ ਅਮਰਜੀਤ ਨੇ ਗਿਫਟ ਦਿੱਤਾ ਸੀ, ਇੱਕ ਮੇਹਰ ਨੇ ਗਿਫਟ ਦਿੱਤਾ ਸੀ, ਇੱਕ ਮੇਰਾ ਰਿਸ਼ਤੇਦਾਰ ਆ ਹਸਮੁਖ ਸੰਧੂ, ਡੱਬ ਵਾਲੀ ਕੰਮ ਕਰਦਾ ਵਿਚਾਰਾ ਚੂਚਿਆਂ ਚਾਚਿਆਂ ਦਾ। ਇੱਕ ਮੈਨੂੰ ਉਹਨੇ ਗਿਫਟ ਦਿੱਤੇ ਸੀ ਤਿੰਨ ਲੰਡੇ। ਉਹ ਕੰਜਰਾ ਕਿੰਦੀ ਕੋਲੇ ਡੱਕੇ ਪਏ ਨੇ, ਡੱਕੇ ਨਹੀਂ ਖਵਾਤੇ। ਪਿਆ ਦੁੱਖੋਂ ਮੋੜ ਪੂਰਾ ਹੀ ਪੈ ਗਿਆ ਹਨਾ। ਤੇ ਇਹ ਜਿਹੜੀ ਆ ਨਾ ਆਹ ਮੱਛਰ ਵਾਲੀ ਬਾਈ, ਇਹਦੇ ਤੇ ਮੈਂ ਪੂਰਾ ਯਕੀਨ ਨਹੀਂ ਕਰਦਾ ਹੁੰਦਾ ਸੀਗਾ। ਯਕੀਨ ਮੈਂ ਐ ਨਹੀਂ ਕਰਦਾ ਹੁੰਦਾ ਵੀ ਮੈਂ ਕਿਹਾ ਐਵੇਂ ਪੈ ਜਾ, ਮੈਂ ਟੋਨੀ ਤੋਂ ਲਿਆਉਣੀਆਂ ਪੰਜ ਪੰਜ ਚਾਰ ਚਾਰ ਲਿਆ ਕੇ ਘਰੇ ਰੱਖ ਦੇਣੀਆਂ। ਉਹ ਮੈਂ ਕਿਹਾ ਯਾਰ ਇਹ ਕਿਹੜਾ ਕੁਛ ਕਰਦੀ ਆ, ਕੁਛ ਨਹੀਂ ਕਰਦੀ ਇਹ। ਇੱਕ ਦਿਨ ਕੀ ਹੋਇਆ, ਕੁੜੀਆਂ ਛੋਟੀਆਂ ਸੀ, ਪੱਖਾ ਉਹੀ ਚੱਲੀ ਜਾਂਦਾ ਸੀਗਾ ਅੰਦਰ, ਉਦੋਂ ਨਾ ਠੰਡ ਜੀ ਸੀ ਨਾ ਗਰਮੀ ਸੀ। ਤੇ ਬਈ ਮੱਛਰ ਲੜੇ ਜਵਾਕੜੀਆਂ ਦੇ ਵੀ, ਤੇ ਮੱਛਰ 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 ਮੱਛਰ। ਤੇ ਮੈਨੂੰ ਕਿੱਥੇ ਨੀਂਦ ਆਵੇ ਮੱਛਰ ਮੱਛਰ 'ਚ। ਮੈਂ ਯਾਰ ਇਹਨਾਂ ਦੇ ਮੱਛਰ ਲੜੀ ਜਾਂਦਾ ਜਵਾਕਾਂ ਦੇ ਤੇ ਮੈਡਮ ਦੇ ਵੀ, ਆਖੇ ਮੱਛਰ ਆ ਮੱਛਰ।
ਮੈਂ ਨਾ ਇਹ ਦੋ ਧੂਫਾਂ ਜਿਹੀਆਂ ਲਾਤੀਆਂ ਕਰਦੇ ਕਰਾਉਂਦੇ ਨੇ, ਤੇ ਮੈਂ ਕਿਹਾ ਚੱਲ ਵੇਖੀ ਜਾਊਗੀ, ਅੱਜ ਇਹਦਾ ਵੀ ਰਿਜ਼ਲਟ ਪਤਾ ਲੱਗ ਜੂਗਾ। ਉਹ 10-15 ਮਿੰਟ ਨਾ ਮੈਂ ਕੋਲੇ ਹੀ ਕੁਰਸੀ ਲਾ ਕੇ ਬੈਠਾ ਰਿਹਾ। ਮੈਨੂੰ ਲੱਗਿਆ ਵੀ ਨਹੀਂ ਕੋਈ ਰਿਜ਼ਲਟ ਨਹੀਂ, ਵੀ ਮਤਲਬ ਕੋਈ ਪੋਜ਼ੀਟਿਵ ਗੱਲ ਜੀ ਹੈ ਨਹੀਂ ਗੀ। ਮੁੜ ਕੇ ਭਰਾਵਾ ਜਦੋਂ ਹੋ ਗਏ 20-25 ਮਿੰਟ, ਅੱਧਾ ਘੰਟਾ ਕਮਰੇ 'ਚ ਨਾ ਸਮੈਲ ਜੀ ਦਾ ਤਰ੍ਹਾਂ ਸਮੈਲ ਜੀ ਆਉਣ ਲੱਗ ਪਈ। ਭਾਵੇਂ ਮੱਛਰ ਮੁੱਛਰ ਕਿਧਰੇ ਹੀ ਗਿਆ। ਫੇਰ ਮੇਰਾ ਇਹ 'ਤੇ ਬਾਹਲਾ ਇੰਟਰਸਟ ਬਣ ਗਿਆ। ਪਹਿਲਾਂ ਮੈਂ ਉਹ ਨਾ ਘੜੁੱਚੂ ਜਿਹੀਆਂ ਉਹ ਹੁੰਦੀਆਂ ਗੁੱਡ ਨਾਈਟ ਹੋ ਰਹੀਆਂ, ਉਹ ਮੈਂ ਲਿਆਉਂਦਾ ਹੁੰਦਾ ਸੀਗਾ। ਫਿਰ ਉਹ ਤੋਂ ਮੇਰਾ ਭਰੋਸਾ ਹੀ ਉੱਠ ਗਿਆ, ਮੈਂ ਕਿਹਾ ਨਹੀਂ ਯਾਰ ਹੁਣ ਨਹੀਂ। ਤੇ ਇੱਕ ਅੱਜ ਆਹ ਬਣਾਉਣਾ ਮੈਂ ਯਾਰ ਨਾ, ਖਾਰਾਂ ਖੂਰਾਂ ਜਿਹੀਆਂ ਬਾਹਲੀਆਂ ਪੈ ਗਈਆਂ, ਹੁਣ ਰਿਸ਼ਤੇਦਾਰ ਆ ਜੂਗਾ, ਆਉਣਗੇ ਘਰੇ, ਭੈਣ ਵਰਗੇ ਵੀ ਆਉਣਗੇ, ਤੇ ਭੈੜਾ ਜਿਹਾ ਲੱਗਦਾ। ਆਹ ਸਾਰੀ ਮਿੱਟੀ ਨਾ ਥੱਲੇ ਆ ਗਈ ਤੇ ਇਹ ਸਾਰੀ ਮੈਂ ਥੱਲੇ ਕਰ ਦੇਣਾ। ਇੱਕ ਬਾਈ ਆਹ ਆਪਣਾ ਘਰ ਆ, ਵੇਖੋ ਇੱਧਰ, ਇੱਧਰੋਂ ਵੀ ਤੁਹਾਨੂੰ ਵਿਖਾ ਦਿੰਦਾ। ਇਹਦਾ ਮੇਰਾ ਇਰਾਦਾ ਵੀ ਫੁੱਲ ਵੀਡੀਓ ਇਹਦੀ ਬਣਾ ਕੇ ਨਾ, ਤੇ ਕੁਛ ਮੇਰਾ ਇਰਾਦਾ ਐ ਵੀ ਆ ਵੀ ਉਹਨਾਂ ਦੋ ਮਿਸਤਰੀ ਸੀਗੇ, ਇੱਕ ਮਿਸਤਰੀ ਉਹਨਾਂ ਚੋਂ ਵਿਚਾਰਾ ਰੱਬ ਨੂੰ ਪਿਆਰਾ ਹੋ ਗਿਆ ਤੇ ਇੱਕ ਵਿਚਾਰਾ ਹੈਗਾ ਹਜੇ। ਨਾਲੇ ਤਾਂ ਉਹਨੂੰ ਸਨਮਾਨ ਕਰਾਂ ਤੇ ਨਾਲੇ ਉਹਨਾਂ ਨੂੰ ਬਾਈ। ਤੇ ਇੱਕ ਮੇਰਾ ਇਰਾਦਾ ਹੋਰ ਹੈਗਾ, ਇੱਥੇ ਨਾ ਸਾਡੇ ਪਸ਼ੂਆਂ ਪਸ਼ੂਆਂ ਵਾਲੇ ਕਮਰੇ ਹੁੰਦੇ ਸੀਗੇ ਇੱਥੇ ਸਾਰੇ। ਆਵੇ ਆਵੇ ਇਹਦੀਆਂ ਨੀਆਂ ਹੈਗੀਆਂ, ਕਈ ਥਾਂ ਨਿਉਂ ਕਹਿ ਦਿੰਦੇ ਆ। ਇਹ ਲੰਮੀ ਆ, ਉਹ ਸੜਕ ਦੇ ਨਾਲ ਲੱਗਦੀ ਤੇ ਇਧਰੋਂ ਹੋ ਉੱਥੋਂ ਤੱਕ। ਦਰਅਸਲ ਇਹਦੇ 'ਚ ਪ੍ਰੋਬਲਮ ਇਹ ਆ ਜਾਂਦੀ ਵੀ ਰੱਬ ਮਿਹਰ ਕਰੇ ਬਸ ਵੀ ਥੋੜ੍ਹਾ ਜਿਹਾ ਹੱਥ ਟਾਈਟ ਆ। ਨਹੀਂ ਮੇਰਾ ਇਰਾਦਾ ਨਾ ਮੈਂ ਹੋ ਉੱਥੋਂ ਤੇ ਆਹ ਪਿੱਲਰ ਜਿਹਦੇ ਨਾਲ ਦੀ ਤੇ ਆਹ ਬਾਲਟੀ ਤੇ ਕੂਲਰ ਪਿਆ ਜਿੱਥੇ, ਇੱਥੋਂ ਐ 4 ਇੰਚੀ ਲਿਆ ਕੇ ਨਾ 1.5 ਨੰਬਰ ਇੱਟ ਤੇ 4 ਇੰਚੀ 'ਚ ਤੇ ਇੱਥੇ ਨਾ ਦੁਕਾਨ ਪਾਉਣੀ ਆ ਮੈਂ। ਦੁਕਾਨ ਪਾਉਣੀ ਆ ਮਤਲਬ ਆਲ ਓਵਰ ਹੀ, ਜਿਵੇਂ ਫਾਸਟ ਫੂਡ ਹੋ ਗਿਆ, ਚਿਕਨ ਹੋ ਗਿਆ, ਚਿਕਨ ਆਪਾਂ ਬਾਬੇ ਸਿਰਾ ਬਣਾ ਲਈਦਾ, ਚਿਕਨ ਚੁਕਨ ਹੋ ਗਿਆ, ਚਿਕਨ ਬਰਗਰ ਹੋ ਗਿਆ, ਹਨਾ, ਮਤਲਬ ਚੰਗਾ ਪ੍ਰੋਸੈਸ, ਪਨੀਰ ਘਰ ਦਾ ਸਾਰਾ ਰੱਖ ਕੇ ਤੇ ਤੇਲ ਤੂਲ ਸਿਲੰਡਰ ਸਲੁੰਡਰ ਜਾਂ ਵਾ ਕਰੀ ਚੱਲਾਂਗੇ ਯਾਰ, ਕੋਈ 2-4 ਰੁਪਈਏ ਆਇਆ ਕਰਨਗੇ, ਉਹਦੇ 'ਚ ਕੀ ਹਰਜ ਆ। ਤੇ ਇੱਕ ਮੈਨੂੰ ਘਰ ਦੀ ਦੱਸਿਓ ਵੀ ਕੱਲੀ ਕੱਲੀ ਜਿਹੜੀ ਗੱਲ ਆ ਮੈਂ ਵੀਡੀਓ ਬਣਾਵਾਂ, ਕਿਸੇ ਕੋਲੇ ਹੈਗਾ ਅੱਜ ਮਕਾਨ? ਹੈਗੇ ਆ ਪਰ ਮਕਾਨ ਮੇਰੀ ਨਿਗਾਹ 'ਚ ਤਾਂ, ਤੇ ਫਿਰ ਮੈਂ ਦੱਸੂ ਵੀ ਇਹ ਮਕਾਨ ਕਿਹਦੇ ਕਹਿਣ ਤੇ ਐਵੇਂ ਪਏ ਸੀ, ਕਿਹੜੇ ਲੀਡਰ ਨੇ ਪਵਾਏ ਸੀ, ਤੇ ਜਿਹੜੇ ਜਿਹੜੇ ਲੀਡਰ ਨਾਲ ਉਸ ਨਾਲ ਟਾਈ ਅਪ ਸੀਗੇ ਉਹਨੇ ਸਾਰਿਆਂ ਦੇ ਪਵਾਏ ਐਵੇਂ ਘਰ। ਤੇ ਪਰ ਉਹਨੇ ਕਿਸੇ ਦੇ ਪੱਲੇ ਛੱਡਿਆ ਕੱਖ ਨਹੀਂ ਗਾ। ਇਹ ਤਾਂ ਸਾਡੇ ਫਾਦਰ ਸਾਹਿਬ ਸੀਗੇ ਜਿਹੜੇ ਉਹ ਤੋਂ ਖਹਿੜਾ ਖੂੜਾ ਛੁਡਾ ਕੇ ਤੇ ਭੱਜ ਗਿਆ ਸੀ ਬਾਗ 'ਚ, ਕਹਿੰਦਾ ਮੈਂ ਨਹੀਂ ਤੇਰੇ ਮੱਥੇ ਲੱਗਦਾ, ਤੇ ਭਰਾਵਾ ਬਚ ਗਏ। ਤੇ ਨਹੀਂ ਤਾਂ ਉਹ ਲੀਡਰ ਨੇ ਕਰਿਆ ਕੀ ਸੀ, ਸਾਰਿਆਂ ਦੀ ਵਿਕਾ ਕੇ ਨਾ ਤੇ ਬੈਂਕ 'ਚ ਰਖਾ ਤੇ ਜ਼ਮੀਨ ਵੇਚ ਕੇ ਨਾ, ਤਾਂ ਬੈਂਕ 'ਚ ਰੱਖ ਦਿਓ ਤੇ ਵਿਆਜ ਹੀ ਤੁਹਾਨੂੰ ਤਾਂ ਬਹੁਤ ਆਈ ਜਾਊਗਾ, ਤੁਸੀਂ ਤਾਂ ਕਮਲੇ ਹੈਗੇ ਆ। ਉਹ ਵਿਆਜ ਦੇ ਚੱਕਰ 'ਚ ਕਈ ਰਗੜੇ ਗਏ ਸੀ ਤੇ ਮੇਰੇ ਬਾਪੂ ਸ਼੍ਰੀ ਹੋਰੀ ਬਚ ਗਏ ਸੀ ਇਸ ਚੱਕਰ 'ਚ। ਤੇ ਤੁਹਾਨੂੰ ਮੈਂ, ਚਲੋ ਮੈਨੂੰ ਦੱਸਿਓ ਪ੍ਰੋਪਰ ਵੀਡੀਓ ਸਾਰੀ ਆਵੇ ਜਾਂ ਨਾ ਆਵੇ, ਹਾਂ ਜਾਂ ਯੈਸ, ਹਾਂ ਜਾਂ ਨਾ ਲਿਖ ਦਿਓ ਜੀ। ਜਿਹੜੇ ਇਹਦੇ ਬਾਈ ਗਾਡਰ ਆ ਇਸ ਬਰਾਂਡੇ ਦੇ, ਇਹ ਸਾਰੇ ਪੁੱਠੇ ਆ। ਉਹ ਜਿਹੜੇ ਸ਼ੇਰ ਆ ਨਾ, ਸ਼ੇਰਾਂ ਦਾ ਮੂੰਹ ਥੱਲੇ ਨੂੰ ਚਾਹੀਦਾ, ਇਹਨਾਂ 'ਚ ਤਾਂਹ ਨੂੰ ਆ। ਤੇ ਉਹ ਮਿਸਤਰੀ ਦਾ ਥੋੜ੍ਹਾ ਜਿਹਾ ਚੱਕਰ ਪੈ ਗਿਆ ਸੀਗਾ, ਗੁੱਸੇ ਹੋ ਗਿਆ ਸੀ ਸਕੰਜਵੀ ਪਿੱਛੇ। ਉਦੋਂ ਫਰਿੱਜ ਲਿਆਂਦੀ ਸੀਗੀ, 82, 83, 80 ਦੀ ਗੱਲ ਹੈ ਇਹ। ਤੇ ਉਹ ਫਰਿੱਜ ਦਾ ਉਹਨੂੰ ਪਾਣੀ ਨਹੀਂ ਪਿਆਇਆ ਤੇ ਉਹ ਹੋ ਗਿਆ ਗੁੱਸੇ, ਕਹਿੰਦਾ ਮੈਨੂੰ ਨਹੀਂ ਪਿਆਇਆ ਫਰਿੱਜ ਦਾ ਪਾਣੀ। ਤੇ ਉਹਨੇ ਫਿਰ ਆਹ ਗਾਡਰ ਮਿਸਤਰੀਆਂ ਨੇ ਦੋਵਾਂ ਨੇ ਪੁੱਠੇ ਕਰਤੇ। ਉਹਨੂੰ ਪੁੱਛਾਂਗੇ ਵੀ ਨਾਲੇ ਵੀ ਇਹ ਗੱਲ ਸੱਚੀ ਹੈ ਕਿ ਝੂਠੀ ਆ। ਠੀਕ ਹੈ, ਚਲੋ ਭਰਾ ਆਪਣਾ ਦੱਸਿਓ ਜੀ ਸਾਰੇ, ਤੇ ਨਾਲੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਭਰਾ ਆਪਣੇ, ਕਮੈਂਟ ਵੀ ਕਰਿਆ ਕਰੋ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਰੱਬ ਤੁਹਾਨੂੰ ਚੜ੍ਹਦੀਆਂ ਕਲਾਂ ਦੇਵੇ, ਤੰਦਰੁਸਤੀ ਬਖਸ਼ੇ। ਐਵੇਂ ਘਬਰਾਇਆ ਨਾ ਕਰੋ, ਪਰਮਾਤਮਾ ਦੇ ਘਰੇ ਦੇਰ ਆ, ਅੰਧੇਰ ਨਹੀਂਗਾ। ਜਿੱਦੇ ਮੈਂ ਇਸ ਘਰੇ 12-13 ਸਾਲਾਂ ਬਾਅਦ ਆਇਆ ਸੀ, ਇੱਥੇ ਆਉਣ ਨੂੰ ਤਾਂ ਕੀ, ਇੱਥੇ ਖੜ੍ਹਨ ਨੂੰ ਜੀ ਨਹੀਂ ਕਰਦਾ ਸੀ। ਚਲੋ ਆਹ ਤਾਂ ਘਾਹ ਹੁਣ ਮੀਂਹ ਮੂੰਹ ਪੈ ਗਿਆ, ਇੱਥੇ ਆਪਾਂ ਸਪਰੇਅ ਸਪਰੂ ਮਾਰ ਦਾਂਗੇ। ਉਹ ਕੁਛ ਤਾਂ ਸੁੱਖਾ ਸਾਖਾ ਮੈਂ ਰੱਖਿਆ, ਉਹ ਚਾਹੀਦਾ। ਤੇ ਬਹੁਤ ਕੁਛ ਨਹੀਂ ਸੀ ਮੇਰੇ ਕੋਲ। ਆਹ ਸ਼ੈੱਡ ਸ਼ੁੱਡ ਮੈਂ ਬਾਅਦ ਚ ਪਾਇਆ ਤੂੜੀ ਤਾੜੀ ਵਾਲਾ, ਬਸ ਇਕੱਲਾ ਆਹ ਘਰ ਘਰ ਸੀ, ਕੋਠੀ ਕੋਠੀ, ਇਹਦੀਆਂ ਵੀ ਛੱਤਾਂ ਚੋਂਦੀਆਂ ਸੀ। ਫਿਰ ਦੋ ਵਾਰੀ ਅਸੀਂ ਮਿੱਟੀ ਲਾਈ, ਉਹ ਵੀ ਤੁਹਾਨੂੰ ਦੱਸੂਗਾ। ਮਿੱਟੀ ਲਾਉਂਦੇ ਸੀ ਮਗਰੋਂ ਤੇ ਮੀਂਹ ਪਹਿਲਾਂ ਆ ਜਾਂਦਾ ਸੀ, ਸਾਰੀ ਮਿੱਟੀ ਖੁਰ ਕੇ ਸਾਡੀ ਉਹ ਟੋਏ 'ਚ ਆ ਜਾਂਦੀ ਸੀ। ਤੇ ਚਲੋ ਜੀ, ਦਾਸ ਦੀ ਸਪੋਰਟ ਕਰਿਆ ਕਰੋ ਭਰਾਵਾ, ਫਿਰ ਤੁਹਾਨੂੰ ਮੈਂ ਸਾਰਿਆਂ ਨੂੰ ਇੰਨਾ ਮੋਟੀਵੇਟ ਕਰ ਦੂੰਗਾ ਕਿ ਸਾਰਿਆਂ ਦੇ ਚੈਨਲ ਬਣਾ ਦੇਣੇ ਆ। ਵੀ ਯਾਰ ਇਹਦੇ 'ਚ ਕੋਈ ਮੇਰਾ ਆਪਦਾ ਪਰਸਨਲੀ ਫਾਇਦਾ ਨਹੀਂ, ਸਾਰਿਆਂ ਭਰਾਵਾਂ ਦਾ ਫਾਇਦਾ ਹੋਣਾ ਚਾਹੀਦਾ। ਗੱਲ ਆਪਾਂ ਨੂੰ ਉਹ ਕਰਨੀ ਚਾਹੀਦੀ ਹੈ ਜਿਹਦਾ ਸਾਰਿਆਂ ਨੂੰ ਫਾਇਦਾ ਹੋਵੇ। ਜੇ ਹੁਣ ਆਖਾਂ ਮੈਂ ਇਕੱਲਾ ਹੀ ਕਰੀ ਜਾਵਾਂ, ਉਹ ਨਹੀਂ ਹੁੰਦਾ। ਇਹੋ ਜਿਹਾ ਯੂਟਿਊਬਰ ਮੇਰੇ ਵਰਗਾ ਤੁਹਾਨੂੰ ਮਿਲਣਾ ਨਹੀਂ, ਕਿਉਂਕਿ ਮੇਰਾ ਪਹਿਲਾਂ ਚੈਨਲ ਡਿਲੀਟ ਹੋ ਗਿਆ ਸੀ, ਪਤਾ ਨਹੀਂ ਕਿਹੜੇ ਕਮੀਨੇ ਨੇ ਕਰਿਆ ਉਹ। ਮੈਨੂੰ ਇਸ ਗੱਲ ਦੀ ਭਿਣਕ ਨਹੀਂ ਲੱਗੀ, ਉਦੋਂ ਬੱਚੇ ਛੋਟੇ ਸੀਗੇ ਇਹ। ਓਹੋ, ਕਾਕਾ ਜੀ ਗਿਰ ਗਏ। आप कब आए हो? Hello, good morning, very good morning बेटा, कैसे? ओ, मिट्टी मिट्टी लगा ली। ਇਹ ਵੀ ਬਹੁਤ ਪਿਆਰੀਆਂ ਮੇਰੀਆਂ ਧੀਆਂ।
ਪੁੱਤਾਂ ਨਾਲੋਂ ਵੱਧ ਕੇ ਐ ਮੇਰੀ ਲਾਡੋ ਰਾਣੀ। ਗੁੱਚੇ ਗੁੱਚੇ ਫੋਨ ਲੈਣਾ, ਮੌਂਕੀ ਵੇਖਣਾ, ਚੱਲ। ਇਹਨੇ ਵੇਖਣਾ ਹੁੰਦਾ ਭਾਈ ਸਵੇਰੇ ਸਵੇਰੇ ਮੌਂਕੀ। ਇਹਨੂੰ ਮੈਂ ਲਾ ਦਾਂ ਮੌਂਕੀ। ਬਾਏ ਕਰ ਦੇ, ਐ ਕਰਦੇ ਬਾਏ ਕਰੀ, ਉਹਦੇ ਦੇ ਦੂੰਗਾ। ਇਹ ਬਾਏ ਐ ਕਰ। ਨਹੀਂ ਕਰਦਾ। ਚਾਹ ਨਹੀਂ ਪੀ ਕੇ ਆਇਆ? ਚਾਹ ਪੀਂਦੀ ਨਹੀਂ ਬਈ ਇਹ।